ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਦਾਸ ਬ੍ਰਾਂਡ ਦਾ ਬਿਲਕੁਲ ਨਿਊ ਫੈਬਰਿਕ ਲੈ ਕੇ ਆਏ ਜੀ। ਸੋਫੀ ਸਿਲਕ ਦੇ ਵਿੱਚ ਸੂਟ ਰਹਿਣਗੇ। ਬੜਾ ਸੋਹਣਾ ਸਿਲਕੀ ਪ੍ਰਿੰਟਡ ਸ਼ਰਟ ਰਹਿਣੀ ਹੈ ਤੇ ਸਿਲਕੀ ਦੁਪੱਟਾ ਰਹਿਣਾ ਹੈ ਤੇ ਨਾਲ ਪਿਓਰ ਮਸਲੀਨ ਵਾਂਗੂ ਫੈਬਰਿਕ ਹੈ, ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਉਹ ਬਾਟਮ ਰਹਿਣੀ ਹੈ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਬਾਟਮ ਦੀ ਕੱਟ ਹੈ ਤੇ ਢਾਈ ਮੀਟਰ ਦਾ ਹੀ ਦੁਪੱਟਾ ਰਹਿਣਾ। ਦਾਸ ਬ੍ਰਾਂਡ ਦੇ ਸੂਟ ਰਹਿਣਗੇ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਹੈ। ਬਹੁਤ ਪਿਆਰੇ ਸੈਟਰਡੇ ਸਪੈਸ਼ਲ ਤੁਹਾਡੇ ਲਈ ਬਿਲਕੁਲ ਨਵਾਂ ਫੈਬਰਿਕ ਲੈ ਕੇ ਆਏ ਹਾਂ। ਬਹੁਤ ਫਾਈਨ ਕੁਆਲਿਟੀ ਦੇ ਵਿੱਚ ਹੈ ਕਿਉਂਕਿ ਬ੍ਰਾਂਡਡ ਸੂਟ ਹੈ ਜੀ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਹੈ ਤੇ ਡਾਰਕ ਕਲਰ ਦੇ ਵਿੱਚ ਹੋਣਗੇ ਸਾਰੇ ਸੂਟ। ਮੈਚਿੰਗ ਸੂਟ ਹੈ ਚੌਵੀ ਸੌ ਪ੍ਰਾਈਸ ਦੇ ਨਾਲ ਤੇ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਬਹੁਤ ਸੋਹਣਾ ਪਹਿਲਾ ਸੂਟ ਬਲੈਕ ਕਲਰ ਦੇ ਵਿੱਚ ਹੈ ਜੀ। ਇਹ ਸੂਟ ਆਪਣਾ ਥੋੜਾ ਜਿਹਾ ਜਿਵੇਂ ਜਦੋਂ ਸ਼ੇਡ ਪੈ ਰਿਹਾ ਸੂਟ ਦਾ, ਥੋੜੀ ਗ੍ਰੀਨਿਸ਼ ਜੀ ਟੋਨ ਲੱਗ ਰਹੀ ਹੈ, ਪਰ ਹੈ ਬਲੈਕ ਹੈ। ਜਿਹੜਾ ਮੇਨ ਬੇਸ ਕਲਰ ਹੈ ਬਲੈਕ ਹੈ। ਬਹੁਤ ਪਿਆਰਾ ਦਾਸ ਬ੍ਰਾਂਡ ਦਾ ਸੂਟ ਹੈ। ਹਮੇਸ਼ਾ ਟੈਗ ਦਾਸ ਬ੍ਰਾਂਡ ਦਾ ਲੱਗਿਆ ਹੁੰਦਾ ਜੀ ਹਮੇਸ਼ਾ ਸੂਟ ਤੇ, ਜਿਹੜਾ ਬ੍ਰਾਂਡਡ ਸੂਟ ਹੁੰਦਾ। ਤੇ ਇਹ ਸੂਟ ਜਿਵੇਂ ਹੁਣ ਅਗਲਾ ਫੰਕਸ਼ਨ ਫੰਕਸ਼ਨਲ ਆਪਣੇ ਹੁਣ ਆ ਜਾਣੇ, ਸਾਰੇ ਸਟਾਰਟ ਹੋ ਜਾਣੇ ਆ ਜੀ ਹੁਣ ਵੈਦਰ ਦੇ ਅਕੋਰਡਿੰਗ। ਬਹੁਤ ਪਿਆਰਾ ਸ਼ਰਟ ਤੇ ਲਾਈਨਿੰਗ ਲੱਗਣੀ ਹੈ, ਬਾਟਮ ਤੇ ਲਾਈਨਿੰਗ ਦੀ ਵੈਸੇ ਨੀਡ ਨਹੀਂ ਹੈਗੀ। ਜੇ ਤਾਂ ਤੁਸੀਂ ਸਟ੍ਰੇਟ ਸਲਵਾਰ ਜਾਂ ਫਰਸੀ ਸਲਵਾਰ ਵਗੈਰਾ ਬਣਾਉਣੀ ਆ ਤਾਂ ਬਾਟਮ ਤੇ ਲਾਈਨਿੰਗ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਹੈਵੀ ਸਲਵਾਰ ਬਣਾਉਣੀ ਹੈ, ਵੀ ਪੂਰੀ ਥੋੜੀ ਭਾਰੀ ਸਲਵਾਰ ਬਣ ਜਾਵੇ ਦੂਜੀ ਸਲਵਾਰ, ਤਾਂ ਤੁਸੀਂ ਲਾਈਨਿੰਗ ਲਵਾ ਕੇ ਸੂਟ ਬਣਾ ਸਕਦੇ ਹੋ, ਕਿਉਂਕਿ ਬਹੁਤ ਹੀ ਗ੍ਰੇਸਫੁਲ ਸੂਟ ਹੈ, ਬਹੁਤ ਸੋਹਣੀ ਸ਼ਾਈਨ ਦੇ ਵਿੱਚ ਹਰ ਬਿਲਕੁਲ ਲਾਈਟ weight, ਬਹੁਤ ਸੋਹਣਾ ਲਾਈਟ weight ਹੈ। ਬਹੁਤ ਸੋਹਣੀ ਇਹਦੀ ਫਿਟਿੰਗ ਆਉਣੀ ਹੈ ਸੂਟ ਦੀ, ਕੁਝ ਵੀ ਕਰਾਉਣ ਦੀ ਲੋੜ ਨਹੀਂ। ਜਾਂ ਫਿਰ ਜਿਵੇਂ ਤੁਸੀਂ ਫੰਕਸ਼ਨਲ ਬਣਾਉਣਾ ਇਹਨੂੰ ਤਾਂ ਬਾਟਮ ਤੇ ਵੀ ਹਲਕਾ ਫੁਲਕਾ ਵਰਕ ਕਰਾ ਸਕਦੇ ਆ। ਨਾਲ ਦੇਖੋ ਢਾਈ ਮੀਟਰ ਦੀ ਇਹ ਪ੍ਰਿੰਟਡ ਸ਼ਰਟ ਹੈ, ਨਾਲ ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਬਾਟਮ ਹੈ ਜੀ ਨਾਲ, ਤੇ ਨਾਲ ਸੋਫੀ ਸਿਲਕ ਦੇ ਵਿੱਚ ਹੀ ਦੁਪੱਟਾ ਰਹਿਣਾ। ਦੁਪੱਟਾ ਵੀ ਬਿਲਕੁਲ ਲਾਈਟ weight, ਬਹੁਤ ਜ਼ਿਆਦਾ ਸੋਹਣਾ। ਇਹ ਦੇਖੋ, ਲੁੱਕ ਦੇਖੋ, ਬਹੁਤ ਸੋਹਣਾ। ਜਿਵੇਂ ਗਲਾਸ ਟਿਸ਼ੂ ਵਾਲਾ ਫੈਬਰਿਕ ਪ੍ਰਿੰਟ ਸੂਟ ਦਿਖਾਏ ਸੀ, ਥੋੜਾ ਜਿਹਾ ਉਹਦੇ ਨਾਲ ਦਾ ਹੀ ਮਿਲਦਾ ਜੁਲਦਾ ਫੈਬਰਿਕ ਹੈ ਜੀ, ਬੜਾ ਪਿਆਰਾ। ਬਸ ਇਹਦੇ ਨਾਲ ਬਾਟਮ ਵੀ ਹੈਗੀ ਹੈ ਜਿਹੜੀ, ਉਹ ਨਾਲ ਪਲੇਨ ਹੈ, ਸੈਲਫ ਦੇ ਵਿੱਚ ਹੈ। ਉਹ ਆਲ ਓਵਰ ਸੂਟ ਸੀਗੇ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਚੌਵੀ ਸੌ ਪ੍ਰਾਈਸ ਹੈ, ਚੌਵੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਥੋੜੀ ਜਿਹੀ ਦਿੱਕਤ ਆਉਣੀ ਹੈ ਇਹ ਵਾਲੀ ਵੀਡੀਓ ਬਣਾਉਣ ਲੱਗੇ ਕਿ ਥੋੜਾ ਸਲਿੱਪਰੀ, ਕਾਊਂਟਰ ਵੀ ਸਾਡਾ ਐਵੇਂ ਦਾ, ਫਿਰ ਉਹਦੇ ਤੇ ਥੋੜਾ ਸਲਿੱਪ ਹੋਈ ਜਾਣੇ ਸੂਟਾਂ ਨਾਲ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਮਰੂਨ ਕਲਰ, ਸੇਮ ਦੇ ਵਿੱਚ ਹੈ ਮਰੂਨ ਕਲਰ। ਬਹੁਤ ਪਿਆਰੇ ਦਸ ਬ੍ਰਾਂਡ ਦੇ ਸੂਟ ਹੈ, ਬਿਲਕੁਲ ਨਵਾਂ ਫੈਬਰਿਕ ਹੈ ਜੀ, ਹਜੇ ਤੁਸੀਂ ਕਿਤੇ ਨਹੀਂ ਦੇਖਿਆ ਹੋਣਾ ਇਹ ਵਾਲਾ ਫੈਬਰਿਕ। ਬਹੁਤ ਪਿਆਰਾ ਸੋਫੀ ਸਿਲਕ ਦੇ ਵਿੱਚ, ਟੈਗ ਤੇ ਵੀ ਹਮੇਸ਼ਾ ਪੂਰਾ ਲਿਖਿਆ ਵਾ ਹੁੰਦਾ ਜੀ ਸੋਫੀ, ਇਹਦੇ ਕੰਨੀ ਤੇ ਵੀ ਸਾਰਾ ਲਿਖਿਆ ਹੋਇਆ। ਇਹ ਦੇਖੋ, ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਬਾਟਮ ਹੈ। ਇਹ ਤਾਂ ਤੁਸੀਂ ਦੋ ਦੋ ਸੂਟ ਵੀ ਲੈ ਲਓਗੇ ਤਾਂ ਵੀ ਬਹੁਤ ਪਿਆਰੇ। ਇੱਕ ਤਾਂ ਪ੍ਰਿੰਟ ਬਹੁਤ ਸੋਹਣਾ, ਇੱਕ ਜਿਹੜੀ ਇਹਨਾਂ ਦੀ ਡਿਜ਼ਾਈਨਿੰਗ ਹੈ। ਦੇਖੋ, ਦੁਪੱਟਾ ਮੈਂ ਹੁਣ ਰੱਖਿਆ, ਬਿਲਕੁਲ ਲਾਈਟ weight ਦੁਪੱਟਾ, ਬਹੁਤ ਸੋਹਣਾ, ਹਲਕਾ ਫੁਲਕਾ ਕੁਛ। ਕਈ ਵਾਰ ਪ੍ਰਿੰਟ ਸੂਟਾਂ ਤੇ ਵੀ ਆਪਾਂ ਹੈਂਡ ਵਰਕ ਕਰਾ ਲਈਏ, ਉਹ ਵੀ ਬਹੁਤ ਸੋਹਣੇ ਸੂਟ ਬਣ ਜਾਂਦੇ ਆ। ਇਹਨਾਂ ਤੁਸੀਂ ਹੈਂਡ ਵਰਕ ਕਰਾ ਕੇ ਵੀ ਰੈਡੀ ਕਰਾ ਸਕਦੇ ਹੋ ਸੂਟਾਂ ਨੂੰ, ਪਰ ਮੇਨ ਫੈਬਰਿਕ ਦਾ ਹੁੰਦਾ ਜੀ, ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ। ਇਹ ਦੇਖੋ ਕਿੰਨੇ ਪਿਆਰਾ ਦੁਪੱਟਾ, ਬਹੁਤ ਸੋਹਣਾ ਸ਼ਾਈਨਿੰਗ ਦੇ ਵਿੱਚ ਹੈ, ਬੜੀ ਸੋਹਣੀ ਸ਼ਾਈਨ ਹੈ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਪਰਪਲ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ। ਪਹਿਲਾਂ ਬਲੈਕ ਦਿਖਾਇਆ ਮੈਂ ਤੁਹਾਨੂੰ, ਫਿਰ ਮੈਰੂਨ ਕਲਰ ਸੀਗਾ ਤੇ ਹੁਣ ਹੈਗਾ ਪਰਪਲ। ਬਹੁਤ ਪਿਆਰਾ ਪ੍ਰਿੰਟ, ਬੜੀ ਸੋਹਣੀ ਫਲਾਵਰ ਪ੍ਰਿੰਟਿੰਗ ਦੇ ਵਿੱਚ ਹੈ। ਇਹ ਲੁੱਕ ਆ ਜਾਣੀ ਹੈ। ਸ਼ਰਟ ਆ ਗਈ ਬੜੀ ਸੋਹਣੀ ਸੂਫੀ ਸਿਲਕ ਦੇ ਵਿੱਚ, ਪਰਪਲ ਕਲਰ ਦੀ ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਬਾਟਮ ਹੈ ਜੀ ਇਹਦੇ ਨਾਲ। ਤੇ ਨਾਲ ਹੈਗਾ ਦੁਪੱਟਾ ਸਿਲਕ ਦੇ ਵਿੱਚ।
ਦਿਖ ਰਹੀ ਹੈ ਨਾ ਸ਼ਾਈਨ? ਬਹੁਤ ਸੋਹਣੇ ਸ਼ਾਈਨ ਦੇ ਵਿੱਚ ਲਾਈਟ weight ਦੁਪੱਟੇ। ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ, ਇੱਥੇ ਤੋਂ ਤੁਸੀਂ ਇਹਦਾ ਪੂਰਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਹੋ ਗਿਆ ਹੈ, ਠੀਕ ਹੈ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਤੁਹਾਨੂੰ ਇੱਕ ਪ੍ਰਿੰਟ 'ਚ ਦਿਖਾਏ ਆ ਜੀ, ਤਿੰਨ ਸੂਟ। ਇਹ ਥੋੜਾ ਸਲਿੱਪ ਹੋ ਰਿਹਾ, ਤਾਂ ਕਰਕੇ ਥੋੜੀ ਜਿਹੀ ਮੈਨੂੰ ਦਿੱਕਤ ਆ ਰਹੀ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ ਪਲੀਜ਼, ਪਰਪਲ ਕਲਰ ਦੇ ਵਿੱਚ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਮੂੰਗੀਆ ਗ੍ਰੀਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਜਿਵੇਂ ਮੂੰਗੀਆ ਗ੍ਰੀਨ ਕਲਰ ਹੁੰਦਾ, ਗ੍ਰੀਨਿਸ਼ ਟੋਨ ਤੇ ਡਾਰਕ ਗ੍ਰੀਨ, ਉਹ ਵਾਲਾ ਕਲਰ ਹੈ। ਇਹ ਲੁੱਕ ਆ ਜਾਣੀ ਹੈ। ਪ੍ਰਿੰਟਿੰਗ ਬਹੁਤ ਸੋਹਣੀ ਫਲਾਵਰ ਪ੍ਰਿੰਟਿੰਗ ਹੈ ਜੀ ਇਹ ਵਾਲੇ ਸੂਟ ਦੀ ਵੀ। ਬਹੁਤ ਪਿਆਰੀ ਫਲਾਵਰ ਪ੍ਰਿੰਟਿੰਗ ਦੇ ਵਿੱਚ ਡਾਰਕ ਮੂੰਗੀਆ ਗ੍ਰੀਨ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਸੋਹਣੀ। ਨਾ ਤਾਂ ਜ਼ਿਆਦਾ ਵੱਡਾ ਵੀ ਨਹੀਂ ਹੈਗਾ ਪ੍ਰਿੰਟ, ਜ਼ਿਆਦਾ ਛੋਟਾ ਨਹੀਂ ਹੈਗਾ। ਇਹ ਹੈਗੀ ਇਸ ਦੀ ਬਾਟਮ। ਮੈਚਿੰਗ ਸੂਟ ਹੈ ਜੀ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਉਹ ਬਾਟਮ ਦੀ ਕੱਟ ਹੈ ਤੇ ਨਾਲ ਹੈਗਾ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਇਹ ਲੁੱਕ ਆ ਜਾਣੀ ਹੈ। ਬੜੇ ਪਿਆਰੇ ਪ੍ਰਿੰਟ ਦੇ ਵਿੱਚ ਦੁਪੱਟੇ। ਕੁਝ ਅਲੱਗ ਜੀ ਲੁੱਕ ਦੇ ਵਿੱਚ ਕੁਝ ਲੈ ਕੇ ਆਏ ਆ, ਬਿਲਕੁਲ ਨਵਾਂ ਫੈਬਰਿਕ। ਮੈਂ ਟਰਾਈ ਕਰਦੀ ਹੁੰਦੀ ਆ ਵੀ ਜਿਹੜਾ ਵੀ ਨਵਾਂ ਫੈਬਰਿਕ ਆਵੇ, ਸਭ ਤੋਂ ਪਹਿਲਾਂ ਤੁਹਾਡੇ ਲਈ ਲੈ ਕੇ ਆਈਏ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਰੈੱਡ ਰਸਟ ਜਿਹਾ ਕਲਰ ਹੈ। ਨਾ ਤਾਂ ਇਹ ਰੈੱਡ ਹੈ, ਨਾ ਰਸਟ ਹੈ। ਇਹ ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ ਸੂਟ ਦਾ। ਜਿਹੜਾ ਮੈਂ ਹੁਣੇ ਤੁਹਾਨੂੰ ਕਲਰ ਦਿਖਾਇਆ ਸੀ, ਉਹਦੇ ਨਾਲ ਦਾ ਹੀ ਹੈ ਇਹ ਪ੍ਰਿੰਟ, ਜਿਹੜਾ ਪਹਿਲਾਂ ਪ੍ਰਿੰਟ ਦਿਖਾਇਆ। ਤੇ ਕਿਉਂਕਿ ਤਿੰਨ ਤਿੰਨ ਸੂਟ ਆਪਾਂ ਇੱਕ ਇੱਕ ਪ੍ਰਿੰਟ 'ਚ ਤੁਹਾਨੂੰ ਦਿਖਾਵਾਂਗੇ, ਤਿੰਨ ਤਿੰਨ ਕਲਰ। ਇਹ ਆ ਗਿਆ ਰਸਟ ਰੈੱਡ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਦੇਖੋ ਕਿੰਨਾ ਪਿਆਰਾ। ਬੜੀ ਪਿਆਰੀ ਸ਼ਾਈਨ ਦੇ ਵਿੱਚ ਸ਼ਰਟ ਹੈ, ਸ਼ਰਟ 'ਚ ਬੜੀ ਪਿਆਰੀ ਸ਼ਾਈਨਿੰਗ ਹੈ ਤੇ ਨਾਲ ਇਹ ਬਾਟਮ ਹੈ ਜੀ। ਨਾਲ ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਬਾਟਮ ਰਹੂਗੀ ਤੇ ਨਾਲ ਬਹੁਤ ਹੀ ਪਿਆਰਾ ਸਿਲਕ ਦੇ ਵਿੱਚ ਦੁਪੱਟਾ। ਸਿਲਕ ਦੀ ਉਹ ਸ਼ਰਟ ਹੈ, ਸਿਲਕ ਦਾ ਹੀ ਦੁਪੱਟਾ। ਬਹੁਤ ਪਿਆਰਾ ਸੂਟ, ਇਹ ਲੁੱਕ ਆ ਜਾਣੀ। ਚੌਵੀ ਸੌ ਪ੍ਰਾਈਸ ਹੈ ਜੀ।
ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਪੀਕੌਕ ਬਲੂ ਕਲਰ ਹੈ ਜੀ, ਮੋਰ ਪੰਖੀ blue colour, peacock blue colour। ਇਹ ਲੁੱਕ ਆ ਗਈ। ਉਹ ਕਿੰਨਾ ਪਿਆਰਾ ਕਲਰ ਹੈ, ਥੋੜਾ ਮੋਰ ਪੰਖੀ ਬਲੂ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਇਹ ਬਾਟਮ ਆ ਗਈ ਨਾਲ ਬਹੁਤ ਪਿਆਰੀ, ਇਹ ਸ਼ਰਟ ਹੈ ਤੇ ਨਾਲ ਦੁਪੱਟਾ ਸਿਲਕ ਦੇ ਵਿੱਚ। ਦੁਪੱਟੇ ਬਹੁਤ ਪਿਆਰੇ ਪ੍ਰਿੰਟਡ ਦੁਪੱਟੇ ਆ, ਬਹੁਤ ਸੋਹਣੀ ਸ਼ਾਈਨ ਦੇ ਵਿੱਚ ਸੂਟ, ਕੁਝ ਅਲੱਗ ਜੀ ਲੁੱਕ ਦੇ ਵਿੱਚ ਸੂਟ ਹੈ ਜੀ। ਇਹ ਲੁੱਕ ਆ ਇਹਦੇ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਮੋਰ ਪੰਖੀ ਬਲੂ ਕਲਰ ਹੈ, ਚੌਵੀ ਸੌ ਪ੍ਰਾਈਸ ਹੈ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਬਹੁਤ ਪਿਆਰਾ ਇਹ ਵਾਈਨ ਜੇ ਕਲਰ ਦੇ ਵਿੱਚ ਹੈ, ਦੇਖੋ ਅਲੱਗ ਜਿਹਾ ਹੀ ਹੈ, ਵਾਈਨ ਵੀ ਨਹੀਂ ਕਹਿ ਸਕਦੇ, ਥੋੜਾ ਮਜੰਟਾ ਜੀ ਟੋਨ ਤੇ ਵਾਈਨ ਹੁੰਦਾ, ਉਹ ਵਾਲਾ ਕਲਰ ਹੈ, ਵਾਈਨ ਕਲਰ ਹੈ। ਬੜੀ ਪਿਆਰੀ ਪ੍ਰਿੰਟਿੰਗ ਦੇ ਵਿੱਚ ਸੂਟ। ਥੋੜਾ ਜਿਹਾ ਸਲਿੱਪ ਹੋਣ ਕਰਕੇ ਮੈਨੂੰ ਥੋੜੀ ਜਿਹੀ ਦਿੱਕਤ ਆ ਰਹੀ ਹੈ ਜੀ ਇਹਨਾਂ ਸੂਟਾਂ ਦੇ ਵਿੱਚ। ਅੰਬੀ ਵਾਲਾ ਪ੍ਰਿੰਟ ਹੈ, ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ। ਇਹ ਲੁੱਕ ਆ ਗਿਆ। ਸਿਲਕ ਦੇ ਵਿੱਚ ਸ਼ਰਟ ਹੈ, ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਨਾਲ ਬਾਟਮ ਰਹੂਗੀ। ਇਹ ਬਾਟਮ ਆ ਗਈ ਜੀ ਨਾਲ ਵਾਈਨ ਕਲਰ ਦੇ ਵਿੱਚ। ਇਹ ਸ਼ਰਟ ਹੈ ਤੇ ਨਾਲ ਸਿਲਕ ਦਾ ਹੀ ਦੁਪੱਟਾ ਰਹੂਗਾ, ਸਿਲਕ ਦਾ ਹੀ ਦੁਪੱਟਾ। ਇਹ ਲੁੱਕ ਦੁਪੱਟਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਚੌਵੀ ਸੌ ਪ੍ਰਾਈਸ ਦੇ ਨਾਲ, ਚੌਵੀ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਣੀ ਹੈ ਮੈਂ। ਸੇਮ ਪ੍ਰਿੰਟ ਦੇ ਵਿੱਚ ਹੈਗਾ, ਡਾਰਕ ਬਲੂ ਕਲਰ ਹੈ ਜੀ, ਨੇਵੀ ਬਲੂ ਕਲਰ ਹੈ। ਜਿਹੜਾ ਪਹਿਲਾਂ ਬਲੂ ਦਿਖਾਇਆ ਸੀ ਮੈਂ ਦੂਜੇ ਪ੍ਰਿੰਟ ਦੇ ਵਿੱਚ, ਉਹ ਮੋਰ ਪੰਖੀ ਬਲੂ ਸੀਗਾ, ਇਹ ਡਾਰਕ ਨੇਵੀ ਬਲੂ ਕਲਰ ਹੈ ਜੀ ਸੂਟ ਦਾ। ਇਹ ਦੇਖੋ, ਡਾਰਕ ਨੇਵੀ ਬਲੂ ਕਲਰ ਹੈ, ਬਾਟਮ ਦਾ ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਬਾਟਮ ਹੈ ਤੇ ਸਿਲਕ ਦੀ ਸ਼ਰਟ ਹੈ। ਦਾਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਮੈਚਿੰਗ ਸੂਟ, ਬਹੁਤ ਪਿਆਰੇ ਦੁਪੱਟਿਆਂ ਦੇ ਨਾਲ ਤੇ ਸਿਲਕ ਦਾ ਹੀ ਦੁਪੱਟਾ ਨਾਲ, ਸਿਲਕ ਦੀ ਪ੍ਰਿੰਟਡ ਸ਼ਰਟ ਹੈ। ਇਹ ਦੇਖੋ, ਸਿਲਕ ਦੀ ਪ੍ਰਿੰਟਡ ਸ਼ਰਟ ਹੈ, ਸਿਲਕ ਦੀ ਉਹ ਨਾਲ ਦੁਪੱਟਾ ਬੜਾ ਪਿਆਰਾ। ਇਹ ਲੁੱਕ ਆ ਗਿਆ। ਇਹ ਸੇਮ ਦੇ ਵਿੱਚ ਹੈਗਾ ਬੜਾ ਸੋਹਣਾ ਮਰੂਨ ਕਲਰ, ਕਾਲਸ ਤੇ ਜਿਹੜਾ ਮੈਰੂਨ ਕਲਰ ਹੁੰਦਾ, ਜਿਵੇਂ ਪਹਿਲਾਂ ਨੇਵੀ ਬਲੂ ਕਲਰ ਦਿਖਾਇਆ ਮੈਂ ਤੁਹਾਨੂੰ, ਤੇ ਹੁਣ ਜਿਹੜਾ ਕਾਲਸ ਤੇ ਬਲੂ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ।
ਇਹ ਬਹੁਤ ਪਿਆਰਾ ਡਿਜ਼ਾਈਨ, ਡਾਰਕ ਮਰੂਨ ਕਲਰ ਹੈ। ਪਹਿਲਾਂ ਬਲੂ ਕਲਰ ਦਿਖਾਇਆ ਸੀ, ਐਵੇਂ ਕਾਲਸ ਤੇ ਮਰੂਨ ਕਲਰ ਹੈ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਸ਼ਾਈਨ ਦੇ ਵਿੱਚ ਹੀ ਬਾਟਮ ਹੈ, ਨਾਲ ਸਿਲਕ ਦੀ ਸ਼ਰਟ ਤੇ ਸਿਲਕ ਦਾ ਹੀ ਦੁਪੱਟਾ ਰਹਿਣਾ ਨਾਲ। ਇਹ ਲੁੱਕ ਆ। ਇਹ ਜਦੋਂ ਤੁਸੀਂ ਸਟਿਚ ਕਰਾਓਗੇ ਨਾ ਦੀ ਬਹੁਤ ਪਿਆਰੀ ਲੁੱਕ ਆਣੀ ਹੈ ਜੀ ਸੂਟਾਂ ਦੀ। ਜਿਵੇਂ ਫਰਸੀ ਸਲਵਾਰ ਨਾਲ ਅੱਜ ਕੱਲ ਟ੍ਰੈਂਡ ਹੈ, ਜੇ ਉਵੇਂ ਵੀ ਬਣਾਉਣਾ ਤੁਸੀਂ ਬਾਟਮ ਦੇ ਨਾਲ ਦੀ ਪੋਟਲੀ ਦੀ ਡਿਜ਼ਾਈਨਿੰਗ ਕਰਾ ਕੇ ਬਸ ਸਿੰਪਲ ਸੂਟ ਹੀ ਸਟਿਚ ਕਰਾ ਸਕਦੇ ਹੋ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਮੈਰੂਨ ਕਲਰ ਦੇ ਵਿੱਚ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਬਲੂ ਕਲਰ ਦੇ ਵਿੱਚ ਹੈ ਜੀ ਇਹ, ਬਹੁਤ ਸੋਹਣੇ ਫਲਾਵਰ ਪ੍ਰਿੰਟਿੰਗ ਦੇ ਵਿੱਚ। ਸਾਰੇ ਕਲਰ ਇਹਨਾਂ ਦੇ ਸਾਰੇ ਆਪਣੇ ਡਾਰਕ ਕਲਰ ਦਿਖਾਏ ਅੱਜ ਮੈਂ ਤੁਹਾਨੂੰ। ਬਸ ਥੋੜਾ ਜਿਹਾ ਸਲਿੱਪ ਹੋਣ ਕਰਕੇ ਹਲਕੀ ਜਿਹੀ ਆਪਾਂ ਨੂੰ ਦਿੱਕਤ ਆ ਰਹੀ ਹੈ ਸੂਟਾਂ ਦੀ। ਇਹ ਲੁੱਕ ਆ, ਬਹੁਤ ਪਿਆਰਾ ਬਲੂ ਕਲਰ ਦੇ ਵਿੱਚ ਸੂਟ ਹੈ, ਨਾਲ ਇਹ ਬਾਟਮ ਆ ਗਈ ਜੀ ਬੜੀ ਸੋਹਣੀ ਬਲੂ ਕਲਰ ਦੇ ਵਿੱਚ, ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਬੜੀ ਸੋਹਣੀ ਸ਼ਾਈਨਿੰਗ ਵਾਲੀ, ਤੇ ਸਿਲਕ ਦੀ ਸ਼ਰਟ ਹੈ ਤੇ ਨਾਲ ਹੈਗਾ ਇਸਦਾ ਦੁਪੱਟਾ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਜਿਹਾ ਬਲੂ ਹੈ ਇਹ, ਨਾ ਤਾਂ ਨੇਵੀ ਬਲੂ ਹੈ ਨਾ ਮੋਰ ਪੰਖੀ ਬਲੂ ਹੈ, ਅਲੱਗ ਜਿਹਾ ਬਲੂ ਕਲਰ ਹੈ। ਦੇਖੋ ਸੂਟ ਦਾ ਬਹੁਤ ਪਿਆਰਾ। ਤੇ ਨੈਕਸਟ ਆ ਗਿਆ ਇਹਦੇ ਵਿੱਚ mustard colour, yellow mustard colour ਹੈ, ਸੇਮ ਦੇ ਵਿੱਚ ਹੀ ਪ੍ਰਿੰਟ ਕਿੰਨਾ ਪਿਆਰਾ, ਸਿਲਕ ਦੀ ਸ਼ਰਟ ਹੈ ਤੇ ਨਾਲ ਸਿਲਕ ਦਾ ਹੀ ਦੁਪੱਟਾ ਰਹੂਗਾ, ਸਿਲਕ ਦਾ ਹੀ ਦੁਪੱਟਾ। ਇਹ ਲੁੱਕ ਆ, ਕਲਰ ਇਹ ਵੀ ਬਹੁਤ ਪਿਆਰਾ ਸੂਟ ਦਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਯੈਲੋ ਮਸਟਰਡ ਕਲਰ ਹੈ, ਬਹੁਤ ਪਿਆਰਾ, ਸੇਮ ਕਲਰ ਦੀ ਉਹ ਇਹ ਬਾਟਮ ਸੀਗੀ ਨਾਲ ਮਸਟਰਡ ਕਲਰ ਦੀ ਤੇ ਨਾਲ ਸਿਲਕ ਦੀ ਸ਼ਰਟ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਮਰੂਨ ਕਲਰ। ਇਹ ਵੀ ਪ੍ਰਿੰਟ ਬੜਾ ਸੋਹਣਾ ਸਰਦਾਰੀ ਪ੍ਰਿੰਟ ਹੈ, ਜਿਨ੍ਹਾਂ ਨੂੰ ਜ਼ਿਆਦਾ ਵੱਡੇ ਪ੍ਰਿੰਟ ਨਹੀਂ ਪਸੰਦ ਤਾਂ ਬਹੁਤ ਪਿਆਰਾ ਪ੍ਰਿੰਟ ਹੈ। ਇਹ ਲੁੱਕ ਕਿੰਨਾ ਪਿਆਰਾ ਸੂਟ, ਡਾਰਕ ਮਰੂਨ ਕਲਰ ਹੈ।
ਤੇ ਨਾਲ ਹੈਗਾ ਇਹ ਦੁਪੱਟਾ, ਦੇਖੋ ਕਿੰਨਾ ਪਿਆਰਾ ਸਿਲਕ ਦਾ ਹੀ ਪ੍ਰਿੰਟਡ ਦੁਪੱਟਾ, ਸਿਲਕ ਦੀ ਸ਼ਰਟ ਹੈ, ਨਾਲ ਨੈਗੇਟਿਵ ਪ੍ਰਿੰਟਿੰਗ ਦੇ ਵਿੱਚ ਪਲੇਨ ਬਾਟਮ। ਇਹ ਲੁੱਕ ਆ ਜਾਣੀ ਸੂਟ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ ਅੱਜ ਮੈਂ ਤੁਹਾਨੂੰ ਬਿਲਕੁਲ ਨਵਾਂ ਫੈਬਰਿਕ ਦਾਸ ਬ੍ਰਾਂਡ ਦਾ ਦਿਖਾਇਆ ਚੌਵੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.